ਆਮ ਆਦਮੀ ਪਾਰਟੀ ਦਾ ਆਪਣਾ ਹੀ ਇੱਕ MLA ਹੜ੍ਹਾਂ ਦੇ ਵਿੱਚ ਨਲਾਇਕ ਤੇ ਨਾਕਾਮ ਸਾਬਤ ਹੋਈ ਸਰਕਾਰ ਦੇ ਖਿਲਾਫ ਸ਼ਰੇਆਮ ਬੋਲ ਰਿਹਾ ਹੈ। ਆਮ ਆਦਮੀ ਪਾਰਟੀ ਦੇ MLA ਨੇ ਖੁਦ ਕਹਿਤਾ ਕਿ 2027 ਚ ਜੁੱਤੀਆਂ ਪੈਣੀਆਂ ਸਾਨੂੰ, ਲੋਕਾਂ ਨੇ ਭਜਾ ਭਜਾ ਕੇ ਕੁੱਟਣਾ ਤੇ ਮੈਂ ਨਹੀਂ ਜੁੱਤੀਆਂ ਖਾਣੀਆਂ ਚਾਹੁੰਦਾ, ਇਸ ਕਰਕੇ ਮੈਂ ਅੱਜ ਹੀ ਆਪਦੀ ਸਰਕਾਰ ਤੇ ਸਵਾਲ ਉਠਾ ਰਿਹਾ। ਹੁਣ ਇਹਦਾ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੂੰ ਦੇਣਾ ਚਾਹੀਦਾ। ਉਹ ਕੀ ਸਮਝਦੇ ਨੇ? ਕੀ ਉਹ ਸਾਰਾ ਕੁਝ ਸਹੀ ਸਮਝਦੇ ਨੇ? ਜੋ ਹੜ੍ਹਾਂ ਦੇ ਵਿੱਚ ਸਰਕਾਰ ਦੀ ਨਾਕਾਮੀ ਰਹੀ ਆ, ਕੀ ਉਹ ਮੰਨਦੇ ਇਹਨੂੰ ਕਿ ਨਹੀਂ ਮੰਨਦੇ? ਤੇ ਇੱਥੋਂ ਤੱਕ ਆਮ ਆਦਮੀ ਪਾਰਟੀ ਦੇ MLA ਨੇ ਕਿਹਾ ਕਿ ਜੇ ਮੈਨੂੰ ਤੁਸੀਂ ਸੱਚ ਬੋਲਣ ਕਰਕੇ ਪਾਰਟੀ ਚੋਂ ਕੱਢਣਾ ਤੇ ਬੇਸ਼ੱਕ ਕੱਢ ਦਿਓ। ਪਹਿਲਾਂ ਕੁੰਵਰ ਵਿਜੇ ਪ੍ਰਤਾਪ ਨੂੰ ਕੱਢਿਆ ਪਾਰਟੀ ਨੇ ਤੇ ਹੁਣ ਇਹ MLA ਸ਼ਰੇਆਮ ਸਵਾਲ ਉਠਾਉਣ ਲੱਗਾ ਹੈ। ਮਾਮਲਾ ਕੀ ਹੈ? ਪੂਰਾ ਪੰਜਾਬ ਹੜ੍ਹਾਂ ਦੇ ਵਿੱਚ ਹੜਿਆ ਪਿਆ, ਡੁੱਬਿਆ ਪਿਆ ਤੇ ਇਹ ਸਰਕਾਰਾਂ ਦੀ ਨਲਾਇਕੀ ਹੈ, ਨਾਕਾਮੀ ਹੈ। ਔਰ ਇਹ ਗੱਲ ਮੈਂ ਨਹੀਂ ਕਹਿੰਦਾ, ਇਹ ਮੁੱਖ ਮੰਤਰੀ ਭਗਵੰਤ ਮਾਨ ਖੁਦ ਕਹਿੰਦੇ ਨੇ ਕਿ ਸਰਕਾਰਾਂ ਦੀ ਨਲਾਇਕੀ, ਸਰਕਾਰਾਂ ਦੀ ਨਾਕਾਮੀ ਕਾਰਨ ਲੋਕ ਡੁੱਬਦੇ ਨੇ, ਵਰਨਾ ਲੋਕ ਡੁੱਬ ਨਹੀਂ ਸਕਦੇ, ਬਚਾਏ ਜਾ ਸਕਦੇ ਨੇ। ਜਦੋਂ ਸਰਕਾਰ ਨਹੀਂ ਸੀ, ਉਦੋਂ ਭਗਵੰਤ ਮਾਨ ਖੁਦ ਬੋਲਦੇ ਰਹੇ। ਤੇ ਅੱਜ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ, 8-9 ਜ਼ਿਲ੍ਹੇ ਤਾਂ ਪੂਰੀ ਤਰ੍ਹਾਂ ਡੁੱਬੇ ਪਏ ਨੇ। ਉਸ ਟਾਈਮ ਸਰਕਾਰ ਦਾ MLA Harmeet Singh Pathan Majra, ਉਹ ਸ਼ਰੇਆਮ ਆਪਣੀ ਸਰਕਾਰ ਦੇ ਉੱਪਰ ਸਵਾਲ ਉਠਾ ਰਿਹਾ। ਮੈਂ ਤੁਹਾਨੂੰ ਪੂਰੀ ਗੱਲ ਦੱਸਦਾ ਵੀ ਉਹ ਬੋਲ ਕੀ ਰਿਹਾ ਤੇ ਤੁਸੀਂ ਦੱਸਣਾ ਹੈ ਕਮੈਂਟ ਕਰਕੇ ਕਿ MLA ਠੀਕ ਬੋਲ ਰਿਹਾ ਕਿ ਗਲਤ ਬੋਲ ਰਿਹਾ। ਹਰਮੀਤ ਸਿੰਘ ਪਠਾਨ ਮਾਜਰਾ ਕਹਿੰਦਾ ਵੀ ਦੇਖੋ, ਸਾਡੀ ਸਰਕਾਰ ਨੇ ਪਹਿਲਾਂ ਪ੍ਰਬੰਧ ਨਹੀਂ ਕੀਤੇ ਤੇ ਹੁਣ ਆ ਜੋ ਹਾਲਾਤ ਬਣੇ ਨੇ, ਇਹਦੇ ਤੇ ਜੇ ਮੈਂ ਬੋਲ ਰਿਹਾ ਤਾਂ ਕਹਿੰਦਾ ਮੈਨੂੰ ਕਹਿੰਦੇ ਵੀਡੀਓ ਡਿਲੀਟ ਕਰੋ। ਤੇ ਇੱਥੋਂ ਤੱਕ ਆਮ ਆਦਮੀ ਪਾਰਟੀ ਦਾ MLA ਕਹਿੰਦਾ ਵੀ ਮੈਂ ਵੀਡੀਓ ਡਿਲੀਟ ਨਹੀਂ ਕਰਨੀਆਂ, ਮੈਨੂੰ ਪਾਰਟੀ ਚੋਂ ਕੱਢਣਾ ਤਾਂ ਕੱਢ ਦਿਓ। ਸ਼ਰੇਆਮ ਉਹਨੇ ਇਹ ਗੱਲ ਕਹੀ ਹੈ। ਪਹਿਲਾਂ ਆਮ ਆਦਮੀ ਪਾਰਟੀ ਦੇ MLA Pathan Majra ਨੇ ਕਿਹਾ, ਉਹ ਕਹਿੰਦਾ ਦੇਖੋ, ਇਹ ਜਿਹੜਾ ਸੈਕਟਰੀ ਲਾਇਆ ਹੋਇਆ ਕ੍ਰਿਸ਼ਨ ਕੁਮਾਰ, ਕਹਿੰਦਾ ਇਹ ਐਡਾ ਰਿਜਿਡ ਬੰਦਾ, ਐਡਾ ਜਿੱਦਲ ਬੰਦਾ ਇਹ। ਉਹ ਪਠਾਨ ਮਾਜਰਾ MLA ਕਹਿੰਦਾ ਨਾ ਕਿਸੇ ਦੀ ਸੁਣਦਾ ਨਾ ਗਿਣਦਾ, ਔਰ ਕਹਿੰਦਾ ਨਾ ਇਹਨੂੰ ਕੱਖ ਪਤਾ, ਐਵੇਂ ਹੀ ਹਵਾ ਕਰੀ ਜਾਂਦਾ। ਔਰ MLA ਕਹਿੰਦਾ ਵੀ ਦੇਖੋ, ਇਸ ਸੈਕਟਰੀ ਕਰਕੇ ਅੱਜ ਪੰਜਾਬ ਭੁਗਤ ਰਿਹਾ। ਔਰ ਇੱਥੋਂ ਤੱਕ MLA ਨੇ ਕਿਹਾ ਕਿ ਇਹ ਜਿਹੜੇ ਸੈਕਟਰੀ ਨੇ, ਇਹ ਜਿਹੜੀ ਅਫਸਰਾਂ ਦੀ ਲੌਬੀ ਹੈ, ਉਹ ਸਰਕਾਰ ਦੇ ਉੱਤੋਂ ਦੀ ਪੈ ਰਹੀ ਆ ਤੇ ਸਰਕਾਰ ਨੂੰ ਆਪਦੇ ਹਿਸਾਬ ਨਾਲ ਚਲਾਉਣ ਦੀ ਕੋਸ਼ਿਸ਼ ਕਰ ਰਹੀ ਆ।
ਔਰ ਇੱਥੋਂ ਤੱਕ ਉਹਨੇ ਬੋਲਿਆ, ਕਹਿੰਦਾ ਇਹ ਜੋ ਪ੍ਰਬੰਧ ਪਹਿਲਾਂ ਹੋਣੇ ਚਾਹੀਦੇ ਸੀ, ਉਹ ਇਹਨਾਂ ਨੇ ਕੀਤੇ ਨਹੀਂ ਗੇ। ਸਾਰੀ ਸਰਕਾਰ ਨੂੰ ਵਿੱਚੇ ਹੀ ਆਮ ਆਦਮੀ ਪਾਰਟੀ ਦੇ MLA ਨੇ ਬੋਲਿਆ। ਉਹ ਕਹਿੰਦਾ ਹੁਣ ਆਹ ਸਾਡੇ ਏਰੀਏ ਦੇ ਵਿੱਚ ਸਾਰੇ ਪਿੰਡ ਡੁੱਬੇ ਪਏ ਨੇ, ਕਹਿੰਦਾ ਲੋਕਾਂ ਨੇ ਸਾਡੇ ਜੁੱਤੀਆਂ ਮਾਰਨੀਆਂ 2027 ਚ। MLA ਨੇ ਬਹੁਤ ਵੱਡੀ ਗੱਲ ਕਹੀ ਆ, ਕਹਿੰਦਾ 2027 ਚ ਜਦੋਂ ਅਸੀਂ ਪਿੰਡਾਂ 'ਚ ਵੜਾਂਗੇ ਤਾਂ ਲੋਕਾਂ ਨੇ ਸਾਡੇ ਜੁੱਤੀਆਂ ਮਾਰਨੀਆਂ ਨੇ ਤੇ ਮੇਰੇ ਤੋਂ ਖਾਧੀਆਂ ਨਹੀਂ ਜਾਣੀਆਂ। ਇਸ ਕਰਕੇ ਮੈਂ ਤਾਂ ਸਹੀ ਗੱਲ ਬੋਲਾਂਗਾ ਵੀ ਇਹ ਸਰਕਾਰ ਦੀ ਨਾਕਾਮੀ ਹੈ ਜਿਹੜਾ ਇਹ ਹੜ੍ਹ ਆਇਆ। ਇਹਦੇ ਪ੍ਰਬੰਧ ਪਹਿਲਾਂ ਕੀਤੇ ਜਾ ਸਕਦੇ ਸੀ, ਪਰ ਉਹ ਨਹੀਂ ਕੀਤੇ। ਆਮ ਆਦਮੀ ਪਾਰਟੀ ਦਾ MLA ਬੋਲ ਰਿਹਾ। ਹੁਣ ਜੇਕਰ MLA Pathan Majra ਨੇ ਇਹ ਗੱਲ ਬੋਲੀ ਹੈ, ਤੁਸੀਂ ਦੱਸੋ ਕੀ ਇਹ ਠੀਕ ਨਹੀਂ ਹੈ? ਇਹ ਗੱਲ ਜਦੋਂ ਮੁੱਖ ਮੰਤਰੀ ਨਹੀਂ ਸੀ ਤਾਂ ਭਗਵੰਤ ਮਾਨ ਖੁਦ ਬੋਲਦੇ ਰਹੇ। ਅੱਜ ਪੂਰਾ ਪੰਜਾਬ ਡੁੱਬਿਆ ਪਿਆ, ਅੱਠ ਜ਼ਿਲ੍ਹੇ ਪੂਰੀ ਤਰ੍ਹਾਂ ਪ੍ਰਭਾਵਿਤ ਨੇ, ਲੋਕਾਂ ਦੇ ਘਰ ਡੁੱਬ ਗਏ, ਪਸ਼ੂ ਡੰਗਰ ਡੁੱਬ ਗਏ, ਫਸਲਾਂ ਡੁੱਬ ਗਈਆਂ, ਲੋਕ ਆਪ ਡੁੱਬੇ ਪਏ ਨੇ। ਪਰ ਅੱਜ ਸਰਕਾਰ ਦੀ ਬੋਲੀ ਬਦਲੀ ਪਈ ਹੈ। ਜਿਹੜੇ ਭਗਵੰਤ ਮਾਨ ਸਾਹਿਬ ਦੂਜੀਆਂ ਸਰਕਾਰਾਂ ਵੇਲੇ ਕਿਹਾ ਕਰਦੇ ਸੀ ਵੀ ਇਹ ਇਕੱਲੀ ਕੁਦਰਤੀ ਮਾਰ ਨਹੀਂ, ਇਹ ਪ੍ਰਬੰਧਾਂ ਦੀ ਘਾਟ ਹੈ, ਤੇ ਅੱਜ ਉਹੀ ਭਗਵੰਤ ਮਾਨ ਕਹਿ ਰਹੇ ਨੇ ਕਿ ਇਹ ਤਾਂ ਕੁਦਰਤੀ ਮਾਰ ਹੈ। ਹੋ ਸਕਦਾ ਵੀ ਇਹ ਜਿਹੜੇ MLA Pathan Majra ਅੱਜ ਬੋਲ ਰਹੇ ਆ, ਹੋ ਸਕਦਾ ਇਹ ਵੀ ਕਿਸੇ ਪਲੈਨਿੰਗ ਤਹਿਤ ਬੋਲ ਰਹੇ ਹੋਣ ਤਾਂ ਕਿ ਲੋਕਾਂ ਦਾ ਥੋੜਾ ਗੁੱਸਾ ਠੰਡਾ ਕਰਾਉਣ ਦੀ ਕੋਸ਼ਿਸ਼ ਹੋਵੇ। ਇਹ ਹੋਵੇ ਕਿ ਯਾਰ ਤੂੰ ਐਦਾਂ ਬੋਲ, ਕਈ ਵਾਰੀ ਸੈਟਿੰਗ ਕਰਕੇ ਵੀ ਬੜਾ ਕੁਝ ਕੀਤਾ ਜਾਂਦਾ ਪਾਰਟੀਆਂ 'ਚ, ਵੀ ਤੂੰ ਥੋੜਾ ਜਿਹਾ ਤਿੱਖਾ ਬੋਲ, ਲੋਕਾਂ ਨੂੰ ਐਂ ਲੱਗੇ ਵੀ ਆਮ ਆਦਮੀ ਪਾਰਟੀ ਦੇ ਕੁਝ ਬੰਦੇ ਬੋਲ ਰਹੇ ਨੇ। ਪਰ ਜਿਹੜੀਆਂ ਗੱਲਾਂ ਉਹ ਬੋਲ ਰਹੇ ਨੇ ਉਹ ਠੀਕ ਹੈ। ਹੁਣ ਸਭ ਤੋਂ ਵੱਡਾ ਸਵਾਲ ਇਹ ਆ ਕਿ ਜਿਵੇਂ ਅੱਜ ਪੰਜਾਬ ਇੰਨੇ ਵੱਡੇ ਪੱਧਰ ਤੇ ਡੁੱਬਿਆ, ਕੀ ਇਹ ਕੁਦਰਤੀ ਕਰੋਪੀ ਹੀ ਹੈ ਇਕੱਲੀ ਕਿ ਸਰਕਾਰਾਂ ਦੀ ਗਲਤੀ ਵੀ ਹੈ? ਮੈਨੂੰ ਲੱਗਦਾ ਹੈ 90% ਸਰਕਾਰਾਂ ਦੀ ਗਲਤੀ ਹੈ, 10% ਕੁ ਕੁਦਰਤੀ ਕਰੋਪੀ ਹੈ। ਕਿਉਂਕਿ ਜਿੰਨਾ ਸਮਾਂ ਐਡਵਾਂਸ ਆ ਗਿਆ, ਜਿੰਨੇ ਸੰਦ ਸਾਧਨ ਸਰਕਾਰਾਂ ਕੋਲ ਆ ਗਏ, ਜਿੰਨਾ ਟੈਕਸ ਮਾਲੀਆ ਉਗਰਾਉਂਦੀਆਂ ਸਰਕਾਰਾਂ ਲੋਕਾਂ ਤੋਂ ਹਰ ਚੀਜ਼ ਤੇ ਟੈਕਸ ਲਾ ਕੇ, ਸਰਕਾਰਾਂ ਇਹਦਾ ਪੂਰਾ ਪ੍ਰਬੰਧ ਸਹੀ ਪਹਿਲਾਂ ਕਰ ਸਕਦੀਆਂ ਨੇ। ਸਾਰੇ ਦਰਿਆਵਾਂ ਦੇ ਬੰਨ੍ਹ ਉੱਚੇ ਕੀਤੇ ਜਾ ਸਕਦੇ ਤੇ ਪੱਕੇ ਕੀਤੇ ਜਾ ਸਕਦੇ, ਸਾਰੇ ਨਦੀਆਂ ਨਾਲਿਆਂ ਦੀ ਸਫਾਈ ਕੀਤੀ ਜਾ ਸਕਦੀ ਹੈ, ਸਾਰੇ ਜਿਹੜੇ ਲੋਕ ਨੀਵੀਆਂ ਥਾਵਾਂ ਤੇ ਨੇ ਉਹਨਾਂ ਨੂੰ ਉੱਚੇ ਘਰ ਬਣਾ ਕੇ ਦਿੱਤੇ ਜਾ ਸਕਦੇ, ਮਿੱਟੀਆਂ ਪਾ ਕੇ, ਜਾਂ ਹੜ੍ਹ ਆਉਣ ਤੋਂ ਪਹਿਲਾਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਸ਼ੂ ਡੰਗਰ ਸਮੇਤ ਕੱਢਿਆ ਜਾ ਸਕਦਾ ਹੈ। ਪਰ ਇਹਨਾਂ ਚੋਂ ਇੱਕ ਵੀ ਕੰਮ ਸਰਕਾਰ ਨੇ ਨਹੀਂ ਕੀਤਾ। ਬੂਹੇ ਆਈ ਜੰਨ ਤੇ ਵਿੰਨ੍ਹੋ ਕੁੜੀ ਦੇ ਕੰਨ, ਇਹ ਕੰਮ ਇਹਨਾਂ ਨੇ ਕੀਤਾ। ਅੱਜ ਜਦੋਂ ਆਮ ਆਦਮੀ ਪਾਰਟੀ ਦਾ MLA Pathan Majra ਬੋਲ ਰਿਹਾ, ਬੋਲ ਉਹ ਸਹੀ ਰਿਹਾ, ਪਰ ਮੈਂ ਪਹਿਲਾਂ ਵੀ ਕਿਹਾ, ਹੋ ਸਕਦਾ ਉਹਦੀ ਕੋਈ ਸੈਟਿੰਗ ਹੋਵੇ, ਪਾਰਟੀ ਨੇ ਕਿਹਾ ਹੋਵੇ ਵੀ ਭਾਈ ਤੂੰ ਥੋੜਾ ਜਿਹਾ ਨਾ ਐਦਾਂ ਬੋਲ ਤਾਂ ਕਿ ਲੋਕਾਂ ਨੂੰ ਥੋੜਾ ਜਿਹਾ ਗੁੱਸਾ ਘਟੇ ਵੀ ਯਾਰ ਇਹ ਵੀ ਤਾਂ ਆਪਦੀ ਪਾਰਟੀ ਤੇ ਬੋਲ ਹੀ ਰਹੇ ਨੇ। ਕਈ ਵਾਰ ਐਦਾਂ ਦੀਆਂ ਸੈਟਿੰਗਾਂ ਵੀ ਕਰ ਲਈਆਂ ਜਾਂਦੀਆਂ। ਹੋ ਸਕਦਾ ਭਾਈ ਉਹ ਦਿਲੋਂ ਬੋਲ ਰਿਹਾ ਹੋਵੇ, ਕੋਈ ਸੈਟਿੰਗ ਨਾ ਹੋਵੇ। ਹੁਣ ਸਿਆਸਤਾਂ ਬਹੁਤ ਕੁਝ ਕਰਦੀਆਂ ਨੇ। ਹੁਣ ਜਿਹੜੀਆਂ ਦੂਜੀਆਂ ਪਾਰਟੀਆਂ ਵੀ ਫਿਰਦੀਆਂ ਹਰਰ ਕਰਦੀਆਂ ਡੁੱਬੇ ਲੋਕਾਂ ਦੇ ਵਿੱਚ, ਸਭ ਇਹ ਵੋਟ ਵਟੋਰੂ ਟੋਲੇ ਨੇ, ਇਹ ਸਭ ਵੋਟਾਂ ਦੇ ਭੁੱਖੇ ਜਾ ਰਹੇ ਨੇ, ਕੋਈ ਮਦਦ ਮੁਦਦ ਨਹੀਂ। ਹੁਣ ਤੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਿਆਨ ਬਹੁਤ ਸੁੱਟੇ ਨੇ, ਪਰ ਕੋਈ ਮੁਆਵਜ਼ਾ ਦੇਣ ਦਾ ਬਿਆਨ ਦਿੱਤਾ ਹੈ? ਜੇ ਸੁਣਿਆ ਤਾਂ ਮੈਨੂੰ ਦੱਸਿਓ, ਮੈਂ ਨਹੀਂ ਸੁਣਿਆ। ਕਿੰਨੇ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਮੁੱਖ ਮੰਤਰੀ ਬਿਆਨ ਦਾਗੀ ਜਾਂਦੇ ਇੱਕ ਹਫ਼ਤੇ 10 ਦਿਨ ਤੋਂ, ਪਰ ਅਸੀਂ ਫਸਲਾਂ ਦਾ ਮੁਆਵਜ਼ਾ ਦਿਆਂਗੇ ਜਾਂ ਅਸੀਂ ਲੋਕਾਂ ਦੇ ਡਿੱਗੇ ਘਰਾਂ ਦੇ ਮੁਆਵਜ਼ੇ ਦਿਆਂਗੇ ਜਾਂ ਰੁੜੇ ਪਸ਼ੂਆਂ ਦੇ ਦਿਆਂਗੇ, ਕਿੰਨੇ ਕਿੰਨੇ ਦੇਣਗੇ, ਕੋਈ ਬਿਆਨ ਨਹੀਂ ਦਿੱਤਾ। ਗਰਦਾਵਰੀ ਕਰਾ ਰਹੇ ਆ ਮੁੱਖ ਮੰਤਰੀ ਸਾਹਿਬ ਕਹਿੰਦੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਤੁਸੀਂ ਬਾਹਲੇ ਸਿਆਣੇ ਹੋ ਕਿ ਅਸੀਂ ਸਿਰੇ ਦੇ ਲੋਲੇ ਆ? ਸਮਝਦੇ ਕੀ ਆ ਤੁਸੀਂ ਸਾਨੂੰ? ਤੁਸੀਂ ਪਿਛਲੀਆਂ ਸਰਕਾਰਾਂ ਵੇਲੇ ਤਾਂ ਕਹਿੰਦੇ ਹੁੰਦੇ ਸੀ ਗਰਦਾਵਰੀਆਂ ਬਾਅਦ ਚ ਹੋ ਜਾਣਗੀਆਂ, ਪਹਿਲਾਂ ਮੌਕੇ ਤੇ ਲੋਕਾਂ ਨੂੰ ਅੱਖਾਂ ਜਾਇਜ਼ਾ ਲਾ ਲੈਂਦੀਆਂ ਨੇ ਵੀ ਇਹਨਾਂ ਦੀ ਫਸਲ ਡੁੱਬ ਗਈ ਆ ਤੇ ਇੰਨੇ ਕੁ ਹਜ਼ਾਰ ਦੀ ਤਾਂ ਹੋਣੀ ਆ, ਘਰ ਡਿੱਗ ਪਿਆ ਤੇ ਇੰਨੇ ਕੁ ਦਾ ਤਾਂ ਹੋਣਾ। ਤੁਸੀਂ ਕਹਿੰਦੇ ਰਹੇ ਵੀ ਗਰਦਾਵਰੀਆਂ ਤੋਂ ਪਹਿਲਾਂ ਫੌਰੀ ਮਦਦ ਦਿਓ। ਹੁਣ ਤੁਸੀਂ ਕਿੱਥੇ ਹੋ? ਤੁਹਾਡੀ ਉਹ ਮੱਤ, ਤੁਹਾਡੀ ਉਹ ਅਕਲ, ਤੁਹਾਡੀ ਉਹ ਸਮਝ ਕਿੱਥੇ ਚਲੀ ਗਈ? ਮੁੱਖ ਮੰਤਰੀ ਸਾਹਿਬ, ਦਿਓ ਗਰਦੌਰੀਆਂ ਤੋਂ ਪਹਿਲਾਂ ਲੋਕਾਂ ਨੂੰ, ਕਿਉਂ ਨਹੀਂ ਦਿੰਦੇ ਹੁਣ ਤੁਸੀਂ? ਅਸਲ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਇਹ ਜਿੰਨੇ ਵੋਟ ਵਟੋਰੂ ਟੋਲੇ ਨੇ, ਇਹ ਲੋਕਾਂ ਨੂੰ ਘੁੱਗੂ ਸਮਝਦੇ ਨੇ, ਸਾਨੂੰ ਸਾਰਿਆਂ ਨੂੰ ਲੋਲੇ ਸਮਝਦੇ ਨੇ। ਇਹ ਬਹੁਤੇ ਚਲਾਕ ਬਣਦੇ ਨੇ। ਇਹਨਾਂ ਨੂੰ ਪਤਾ ਵੀ ਜਨਤਾ ਵਿਚਾਰੀ ਭੋਲੀ ਆ, ਇਹਨੂੰ ਜਿਵੇਂ ਮਰਜ਼ੀ ਮੋਮ ਦੇ ਨੱਕ ਵਾਂਗ ਐ ਤੇ ਐ ਕਰ ਦਿਓ, ਉਹੀ ਕੰਮ ਇਹ ਕਰਦੇ ਨੇ। ਇਸੇ ਕਰਕੇ ਇਹਨਾਂ ਦੇ ਮੂੰਹ 'ਚ ਦੋ ਜੀਭਾਂ ਨੇ, ਇਹ ਦਮੂਹੇ ਨੇ। ਇੱਕ ਸੱਪਾਂ 'ਚ ਦਮੂਹੀ ਹੁੰਦੀ ਹੈ ਨਾ ਦੋਵਾਂ ਪਾਸੇ ਮੂੰਹ ਵਾਲੀ, ਉਵੇਂ ਦੇ ਨਾਗ ਨੇ ਦਮੂਹੇ। ਜਦੋਂ ਸਰਕਾਰ ਨਹੀਂ ਹੁੰਦੀ ਉਦੋਂ ਇਹ ਹੋਰ ਕੁਝ ਬੋਲਦੇ ਨੇ, ਜਦੋਂ ਸਰਕਾਰ ਆ ਜਾਂਦੀ ਆ ਉਦੋਂ ਇਹ ਹੋਰ ਤਰ੍ਹਾਂ ਬੋਲਣ ਲੱਗ ਪੈਂਦੇ ਨੇ। ਅੱਜ ਆਮ ਆਦਮੀ ਪਾਰਟੀ ਦਾ MLA Pathan Majra ਜਿਹੜੀ ਗੱਲ ਉਹਨੇ ਬੋਲੀ ਆ, ਆਮ ਆਦਮੀ ਪਾਰਟੀ ਮੈਨੂੰ ਲੱਗਦਾ ਸਮਝਦੀ ਤਾਂ ਹੈ ਵੀ ਉਹ ਸਹੀ ਬੋਲ ਰਿਹਾ, ਤੇ ਲੋਕ ਉਦੋਂ ਵੀ ਗਾਂਹ ਬੋਲ ਰਹੇ ਆ। 2027 ਚ ਉਹਨੇ ਕਿਹਾ ਵੀ ਸਾਡੇ ਲੋਕਾਂ ਨੇ ਜੁੱਤੀਆਂ ਮਾਰਨੀਆਂ ਨੇ। ਆਮ ਆਦਮੀ ਪਾਰਟੀ ਦੇ MLA Pathan Majra ਨੇ ਕਿਹਾ ਏ ਅੱਜ। ਇਹ ਗੱਲ ਸੱਚੀ ਆ, ਪੈਣੀਆਂ, ਲੋਕ ਦਿਵਾਲੇ ਹੋਣਗੇ, ਲੋਕ ਬੁਰੀ ਤਰ੍ਹਾਂ ਦਬਲਣਗੇ। ਮੈਂ ਲੋਕਾਂ ਦੇ ਬਿਆਨ ਪਿੰਡਾਂ 'ਚ ਸੁਣ ਰਿਹਾ, ਤੁਸੀਂ ਵੀ ਸੁਣ ਰਹੇ ਹੋ। ਲੋਕ ਭਾਈ ਸ਼ਰੇਆਮ ਕਹਿੰਦੇ ਨੇ, ਜਿਹੜੇ ਝਾੜੂ ਨੂੰ ਅਸੀਂ ਝੜੀਆਂ ਲਾਤੀਆਂ ਸੀ ਵੋਟਾਂ ਦੀਆਂ, ਉਹੀ ਝਾੜੂ ਲੈ ਕੇ ਅਸੀਂ ਇਹਨਾਂ ਨੂੰ ਕੁੱਟਣਾ।
ਲੋਕ ਕਹਿੰਦੇ ਆ ਅਸੀਂ ਬੁਰੀ ਤਰ੍ਹਾਂ ਝਾੜੂ ਫੇਰਨਾ 2027 ਚ ਇਹਨਾਂ ਤੇ। ਪਰ ਲੋਕਾਂ ਨੂੰ ਵੀ ਇੱਕ ਬੇਨਤੀ ਆ, ਜਿਤਾਓਗੇ ਕਿਹਨੂੰ? ਉਹਨਾਂ ਅਕਾਲੀਆਂ, ਉਹਨਾਂ ਕਾਂਗਰਸੀਆਂ ਨੂੰ ਜਿਨ੍ਹਾਂ ਨੂੰ ਲੰਬਾ ਟਾਈਮ ਪਹਿਲਾਂ ਤੁਸੀਂ ਵੇਖਿਆ ਹੋਇਆ। ਭੁੱਲ ਜਾਂਦੇ ਆਪਾਂ ਬੜੀ ਛੇਤੀ, ਆਪਾਂ ਨੂੰ ਹੁਣ ਬੜੇ ਉਹ ਮਸੀਹੇ ਲੱਗਣ ਲੱਗ ਪਏ ਨੇ। ਸਿਰਫ ਆਪਣੀ ਸਮਝ ਤੇ ਚੇਤਨਾ ਦੀ ਘਾਟ ਆ। ਇਹ ਵੋਟ ਵਟੋਰੂ ਟੋਲਿਆਂ 'ਚ ਕੋਈ ਵੀ ਤੁਹਾਡਾ ਸਕਾ ਨਹੀਂ। ਉਹ ਜਿਹੜੇ ਜਿਨ੍ਹਾਂ ਦੀ ਅੱਜ ਸਰਕਾਰ ਨਹੀਂ, ਜਿਨ੍ਹਾਂ ਨੂੰ ਤੁਸੀਂ ਐ ਸਮਝ ਜਾਂਦੇ ਹੋ ਵੀ ਉਹ ਰਾਤ ਨੂੰ ਵੀ ਸਾਡੇ ਵਿੱਚ ਆ ਰਹੇ ਨੇ, ਵਿੱਚ ਆ ਕੇ ਕੀ ਕਰ ਰਹੇ ਨੇ? ਵੋਟਾਂ ਇਕੱਠੀਆਂ ਕਰ ਰਹੇ ਨੇ। ਗੱਦੀ ਨੂੰ ਹੱਥ ਪਾਉਣਾ ਉਹਨਾਂ ਨੇ, ਉਦੂੰ ਬਾਅਦ ਉਹਨਾਂ ਨੇ ਨਹੀਂ ਥਿਆਉਣਾ ਤੇ ਉਦੂੰ ਬਾਅਦ ਭਗਵੰਤ ਮਾਨ ਤੁਹਾਡੇ ਵਿੱਚ ਵਿੱਚ ਫਿਰੂਗਾ। ਆਹੀ ਖੇਡ ਆ, ਲੰਬੇ ਟਾਈਮ ਤੋਂ ਖੇਡੀ ਜਾ ਰਹੀ ਆ। ਮੇਰੀ ਬੇਨਤੀ ਆ, ਇਸ ਖੇਡ ਨੂੰ ਪੰਜਾਬੀਆਂ ਨੂੰ ਸਮਝਣਾ ਚਾਹੀਦਾ ਹੈ। ਔਰ ਕੁਝ ਜਿਹੜੇ ਗੋਦੀ ਮੀਡੀਆ ਵਿਕਾਊ ਚੈਨਲ ਨੇ, ਕਿਸੇ ਨਾ ਕਿਸੇ ਪਾਰਟੀ ਨਾਲੋਂ ਜੁੜੇ ਨੇ। ਉਹ ਜਿਹੜੀ ਪਾਰਟੀ, ਉਹ ਕਹਿੰਦੇ ਨਾ, ਜਿਸ ਦੀ ਖਾਈਏ ਬਾਜਰੀ ਤੇ ਉਸ ਦੀ ਭਰੀਏ ਹਾਜ਼ਰੀ। ਜਿਹੜੀ ਪਾਰਟੀ ਤੋਂ ਉਹਨਾਂ ਨੇ ਲੈ ਕੇ ਖਾਧਾ, ਮੈਂ ਗੰਦ ਖਾਧਾ ਕਹੂੰਗਾ, ਕਿਉਂਕਿ ਲੋਕਾਂ ਨੂੰ ਗੁੰਮਰਾਹ ਕਰਨ ਲਈ ਜੋ ਖਾਧਾ ਜਾਂਦਾ ਉਹ ਗੰਦ ਖਾਣਾ ਹੀ ਹੁੰਦਾ। ਉਹ ਚੈਨਲ ਲੈ ਕੇ ਆਪਦੇ ਕੈਮਰੇ ਉਹਨਾਂ ਦੇ ਮਗਰ ਮਗਰ ਪੂਛ ਬਣ ਕੇ ਤੁਰੇ ਫਿਰਦੇ ਨੇ ਔਰ ਉਹਨਾਂ ਪਾਰਟੀਆਂ, ਵੱਖ-ਵੱਖ ਪਾਰਟੀਆਂ ਨੂੰ ਉਹ ਹੀਰੋ ਬਣਾਉਂਦੇ ਫਿਰਦੇ ਨੇ। ਜਿਹੜੀ ਪਾਰਟੀ ਨੇ ਜਿਹੜਾ ਚੈਨਲ ਖਰੀਦਿਆ, ਉਹ ਉਸ ਪਾਰਟੀ ਨੂੰ ਹੀਰੋ ਬਣਾ ਰਿਹਾ। ਪਬਲਿਕ ਡੁੱਬ ਰਹੀ ਆ। ਹੁਣ ਇਹ ਕਹਿੰਦੇ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ ਦਿਆਂਗੇ। ਸ਼ਰਮ ਆਉਣੀ ਚਾਹੀਦੀ ਆ। ਕਿੰਨੀ ਬਣਦੀ ਵੀ ਤੁਹਾਡੀ ਤਨਖਾਹ ਇੱਕ ਮਹੀਨੇ ਦੀ ਸਾਰਿਆਂ ਦੀ? ਕਰੋੜ ਰੁਪਈਆ। ਜੇ ਆਮ ਆਦਮੀ ਪਾਰਟੀ ਦੇ 92 ਐਮਐਲਏ, 80-85 ਹਜ਼ਾਰ ਰੁਪਈਆ ਤਨਖਾਹ ਇੱਕ ਐਮਐਲਏ ਦੀ ਹੈ ਤੇ 100 ਲੱਖ ਦਾ 1 ਕਰੋੜ ਹੁੰਦਾ, ਤਾਂ ਤੁਹਾਡੀ 1 ਕਰੋੜ ਵੀ ਨਹੀਂ ਬਣਦੀ। ਇੱਕ ਇੱਕ ਪਿੰਡ ਦਾ 5-500 ਕਰੋੜ ਦਾ ਨੁਕਸਾਨ ਹੋ ਗਿਆ। ਫਸਲਾਂ ਵੀ ਡੁੱਬ ਗਈਆਂ, ਘਰ ਵੀ ਡੁੱਬ ਗਏ, ਪਸ਼ੂ ਵੀ ਡੁੱਬ ਗਏ। ਚਲੋ 100 ਕਰੋੜ ਦਾ ਮੰਨਦੇ ਹੋ, ਤਾਂ ਤੁਸੀਂ ਇੱਕ ਪਿੰਡ ਦੀ ਭਰਪਾਈ ਵੀ ਨਹੀਂ ਕਰ ਪਾ ਰਹੇ। ਇਹ ਤੁਸੀਂ ਸਿਰਫ ਤੇ ਸਿਰਫ ਤੁਸੀਂ ਲਾਹਾ ਖੱਟ ਰਹੇ ਹੋ। ਫਿਰ ਇਹੀ ਗੱਲ ਅਕਾਲੀ ਦਲ ਵਾਲੇ, ਕਾਂਗਰਸ ਵਾਲੇ ਤੇ ਜਿਹੜੇ ਦੂਜੀਆਂ ਪਾਰਟੀਆਂ ਵਾਲੇ, ਬੀਜੇਪੀ ਵਾਲੇ, ਉਹ ਵੀ ਕਹਿੰਦੇ ਅਸੀਂ ਇੱਕ ਇੱਕ ਮਹੀਨੇ ਦੀ ਤਨਖਾਹ। ਸ਼ਰਮ ਨਹੀਂ ਆਉਂਦੀ? ਅੱਛਾ, ਤੁਸੀਂ ਤਨਖਾਹਾਂ ਤੇ ਪਲਦੇ ਹੋ। ਇੱਕ ਮਹੀਨੇ ਦੀ ਤਨਖਾਹ ਨਾਲ ਕੀ ਬਣੇਗਾ? ਇੱਕ ਐਮਐਲਏ ਕੋਲ ਜਿੰਨੀ ਜਾਇਦਾਦ ਆ, ਜੇ ਉਹ ਸੱਚੀਓਂ ਲੋਕਾਂ ਦਾ, ਉਹ ਦੇ ਸਕਦਾ 15-20 ਲੱਖ ਤਾਂ ਬੜੇ ਆਰਾਮ ਨਾਲ ਘਰੋਂ। ਇੰਨੀ ਕੁ ਜਾਇਦਾਦ ਤੁਸੀਂ ਇਕੱਠੀ ਕੀਤੀ ਆ, ਇਦੂੰ ਕਿਤੇ ਵੱਧ ਕੀਤੀ ਆ। ਜੇਕਰ ਹੁਣੇ ਤੁਹਾਡੇ ਘਰੇ ਕੋਈ ਵਿਆਹ ਸ਼ਾਦੀ ਆ ਗਈ ਨਾ, ਤੇ ਉਹਦੀ ਕਵਰੇਜ ਲੋਕਾਂ ਨੇ ਵੇਖਦੇ ਰਹਿ ਜਾਣਾ ਵੀ ਯਾਰ ਇਹ ਲੱਖਾਂ ਕਰੋੜਾਂ ਰੁਪਈਏ ਲੱਗੀ ਕਿੱਥੋਂ ਜਾਂਦੇ ਨੇ, ਉਦੋਂ ਕਿੱਥੋਂ ਆ ਜਾਣੇ ਨੇ। ਹੁਣ ਪੰਜਾਬ ਡੁੱਬ ਰਿਹਾ, ਜਿਨ੍ਹਾਂ ਨੂੰ ਤੁਸੀਂ ਆਪਦੇ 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 ਕਹਿ ਕੇ ਵੋਟਾਂ ਪਵਾਈਆਂ ਨੇ, ਉਹ ਡੁੱਬ ਰਹੇ ਨੇ। ਹੁਣ ਦਿਓ ਉਹਨਾਂ ਨੂੰ। ਪਰ ਹੁਣ ਤੁਸੀਂ ਕਹਿੰਦੇ ਹੋ ਇੱਕ ਮਹੀਨੇ ਤਨਖਾਹ ਦਿਆਂਗੇ। ਕੀ ਇੱਕ ਮਹੀਨੇ ਤਨਖਾਹ ਨਾਲ?
ਕਈ ਕਲਾਕਾਰ ਕਹਿੰਦੇ ਆ ਕਿ ਮੈਂ ਇੱਕ ਪ੍ਰੋਗਰਾਮ ਦਾ ਪੈਸਾ ਦਿਆਂਗਾ। ਗੱਲ ਚੰਗੀ ਆ, ਕਲਾਕਾਰਾਂ ਨੇ ਕਿਹੜੀਆਂ ਵੋਟਾਂ ਲਈਆਂ ਨੇ, ਪਰ ਮੈਂ ਬੇਨਤੀ ਕਰਦਾ ਯਾਰ, ਮੰਨ ਲਓ ਮੈਂ ਕਹਾਂ ਬਈ ਸੋਸ਼ਲ ਮੀਡੀਆ ਤੇ ਵੀਡੀਓ ਦੇ ਪੈਸੇ ਆਉਂਦੇ ਨੇ ਤੇ ਮੈਂ ਇੱਕ ਵੀਡੀਓ ਬਣਾ ਕੇ ਤੇ ਜਿਹੜਾ ਪੈਸੇ ਆਉਣਗੇ ਉਹ ਹੜ੍ਹ ਪੀੜਤਾਂ ਲਾਉਂਗਾ, ਇਹ ਡਰਾਮੇਬਾਜ਼ੀ ਹੈ। ਚੱਜ ਨਾਲ ਮੰਨ ਲਓ ਜਿਹੜੇ ਵੱਡੇ ਕਲਾਕਾਰ ਨੇ, ਜਿਨ੍ਹਾਂ ਨੇ ਕਰੋੜਾਂ ਰੁਪਈਏ ਪੰਜਾਬੀਆਂ ਤੋਂ ਇਕੱਠੇ ਕੀਤੇ ਨੇ, ਪੰਜਾਬੀਆਂ ਰਾਹੀਂ ਕੀਤੇ ਨੇ ਕਰੋੜਾਂ ਰੁਪਈਏ, ਕਿਸੇ ਕੋਲ 100 ਕਰੋੜ ਦੀ ਜਾਇਦਾਦ, ਕਿਸੇ ਕੋਲ 200 ਕਰੋੜ ਦੀ, ਕਿਸੇ ਕੋਲ, ਜੇ ਉਹ ਆਪਦੀ ਪਹਿਲਾਂ ਵਾਲੀ ਜਾਇਦਾਦ ਚੋਂ ਜਿਹੜੀ ਪੰਜਾਬੀਆਂ ਦੇ ਸਿਰ ਤੇ ਕਮਾਈ ਆ, ਉਹਦੇ ਚੋਂ ਵੀ ਕੁਝ ਦੇ ਦੂਗਾ ਇਸ ਸਥਿਤੀ 'ਚ, ਤਾਂ ਮਰ ਥੋੜਾ ਚੱਲੇ ਆ। ਪਰ ਬੜੇ ਦੁੱਖ ਦੀ ਗੱਲ ਆ ਬਈ ਇਹ ਇਸ ਪਾਸੇ ਕੋਈ ਤੁਰ ਨਹੀਂ ਰਿਹਾ। ਮੁੱਖ ਜ਼ਿੰਮੇਵਾਰੀ ਸਰਕਾਰਾਂ ਦੀ ਆ। ਮੋਦੀ ਸਰਕਾਰ ਸੈਂਟਰ ਦੀ, ਅਜੇ ਤੱਕ ਉਹਨੇ ਸਾਰ ਨਹੀਂ ਲਈ ਪੰਜਾਬ ਦੀ। ਸੱਚਮੁੱਚ ਪੰਜਾਬ ਨੂੰ ਮਤੇਈ ਮਾਂ ਵਾਲਾ ਸਲੂਕ ਪੰਜਾਬ ਨਾਲ ਤਾਂ ਹੁੰਦਾ, ਅੱਜ ਦਾ ਨਹੀਂ, ਜਿਉਂ ਜੰਮੇ ਅਸੀਂ ਤਾਂ ਐਵੇਂ ਦਾ ਹੀ ਵੇਖੀ ਜਾਂਦੇ ਆ। ਅੱਜ ਪ੍ਰਧਾਨ ਮੰਤਰੀ ਉਹ ਜਾਪਾਨ ਗਿਆ ਹੋਇਆ ਦੌਰਿਆਂ ਤੇ, ਉੱਥੇ ਉਹ ਸਨਮਾਨ ਕਰਾਉਂਦਾ ਫਿਰਦਾ। ਮੈਨੂੰ ਹੈਰਾਨਗੀ ਆ, ਪ੍ਰਧਾਨ ਮੰਤਰੀ ਉਵੇਂ ਦੀ ਸਥਿਤੀ ਆ ਜਿਵੇਂ ਘਰ ਦੇ ਵਿੱਚ ਵੱਡੇ ਬਾਪੂ ਦੀ ਹੁੰਦੀ ਆ। ਬਾਪੂ ਦਾ ਅੱਧਾ ਟੱਬਰ ਡੁੱਬਿਆ ਫਿਰਦਾ ਹੋਵੇ, ਪਾਣੀ 'ਚ ਰੁੜਦਾ ਜਾ ਰਿਹਾ ਹੋਵੇ ਤੇ ਬਾਪੂ ਕਿਸੇ ਦੀ ਪਾਰਟੀ ਨਾਲ ਦੇ ਪਿੰਡ ਅਟੈਂਡ ਕਰਨ ਜਾਵੇ, ਇਹੋ ਜਿਹੇ ਬਾਪੂ ਤੇ ਲੱਖ ਲਾਹਨਤ। ਤੇ ਸਾਡੇ ਪ੍ਰਧਾਨ ਮੰਤਰੀ ਉਹ ਕੁਛ ਕਰਦੇ ਫਿਰਦੇ ਨੇ। ਪ੍ਰਧਾਨ ਮੰਤਰੀ ਦਾ ਫਰਜ਼ ਨਹੀਂ ਬਣਦਾ ਸੀ ਇੱਥੇ ਐਲਾਨ ਕਰਦਾ? ਇਹ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਜਾਖੜ ਸਾਹਿਬ ਕਹਿੰਦੇ ਅਸੀਂ ਚਿੱਠੀ ਲਿਖਾਂਗੇ ਕੇਂਦਰ ਸਰਕਾਰ ਨੂੰ। ਓਏ ਯਾਰ ਰੋਟੀਆਂ ਸੇਕਣ ਵਾਲਿਓ, ਚਿੱਠੀ ਲਿਖ ਕੇ ਕੀ ਕਰੋਗੇ? ਚਿੱਠੀ ਲਿਖਿਆ ਕੀ ਹੋ ਜਾਊਗਾ? ਚਿੱਠੀ ਲਿਖਿਆ ਢਿੱਡ ਭਰੂ ਕੀ? ਕਿਹਨੂੰ ਤੁਹਾਨੂੰ ਨਹੀਂ ਪਤਾ ਕਿ ਤੁਹਾਡੀ ਸਰਕਾਰ ਨੂੰ ਇੱਕ ਕਿੱਲਾ ਦੇ ਵਿੱਚੋਂ ਇੱਕ ਕਿਸਾਨ ਦੀ ਫਸਲ ਕਿੰਨੀ ਰੁੜ ਗਈ ਆ? ਮੋਟਾ ਜਿਹਾ ਅੰਦਾਜ਼ਾ। ਚਿੱਠੀਆਂ, ਸਿੱਧਾ ਕਹੋ, ਜਿਹੜੀ ਸਰਕਾਰ ਲੋਕ ਹਿਤੈਸ਼ੀ ਬਣਦੀ ਆ, ਉਹ ਸਿੱਧਾ ਕਹਿ ਸਕਦੀ ਆ ਵੀ ਭਾਈ ਅਸੀਂ ਇੱਕ ਕਿੱਲੇ ਦਾ 70,000 ਮੁਆਵਜ਼ਾ ਦੇਵਾਂਗੇ। ਇੱਕ ਰੁੜੇ ਪਸ਼ੂ ਦਾ ਮੋਟਾ ਜਿਹਾ ਲੇਖਾ ਲਾ ਲਓ, ਮੱਝ ਜਾਂ ਗਾਂ ਜਿਹੜੀ ਆ ਉਹ 40-50 ਹਜ਼ਾਰ ਤੋਂ ਲੈ ਕੇ ਲੱਖ 1.5 ਲੱਖ ਤੱਕ ਆਮ ਘਰਾਂ 'ਚ ਹੁੰਦੀ ਆ। ਤੁਸੀਂ ਮੋਟਾ ਜਿਹਾ ਲਾ ਲਓ ਵੀ 70-80 ਹਜ਼ਾਰ ਰੁਪਈਆ ਇੱਕ ਪਸ਼ੂ ਦਾ ਦਿਆਂਗੇ। ਘਰ ਕਿਸੇ ਦਾ ਡਿੱਗ ਪਿਆ, ਉਹਨੂੰ ਇੱਕ ਮੋਟਾ ਜਿਹਾ ਲੱਖਣ ਲਾ ਲਓ ਵੀ ਇੱਕ ਆਮ ਜਿਹਾ ਘਰ ਕਿੰਨੇ ਦਾ ਬਣਦਾ, ਵੀ ਓਨਾ ਦਿਆਂਗੇ। ਕਿ ਹੈ ਨਹੀਂ ਪੱਲੇ ਕੁਛ? ਹੈਗਾ, ਸਭ ਕੁਝ ਹੈਗਾ ਤੁਹਾਡੇ ਕੋਲ। ਤੁਹਾਡੇ ਆਪਦੇ ਜਹਾਜ਼ਾਂ ਦੇ ਖਰਚੇ, ਤੁਹਾਡੀਆਂ ਆਪਦੀਆਂ ਸਿਕਿਉਰਟੀਆਂ ਦੇ ਖਰਚੇ ਆ, ਜਿਹੜੇ ਤੁਸੀਂ ਇੱਕ ਇੱਕ ਮੰਤਰੀ ਨੇ ਇੱਕ ਮਹੀਨੇ 'ਚ ਜਿੰਨੀ ਤੁਸੀਂ ਸਿਕਿਉਰਿਟੀ ਔਰ ਆਪਦੇ ਨਾਲ ਗੱਡੀਆਂ ਦੇ ਕਾਫਲਿਆਂ ਤੇ ਪੈਸਾ ਫੂਕ ਦਿੰਦੇ ਹੋ, ਖਜ਼ਾਨੇ 'ਚੋਂ ਫੂਕਦੇ ਹੋ ਨਾ, ਉਦੋਂ ਪੈਸੇ ਆ ਜਾਂਦੇ ਨਾ। ਵੱਡੇ ਤੁਹਾਨੂੰ ਜ਼ਿਆਦਾ ਖਤਰੇ ਪੈ ਜਾਂਦੇ ਆ ਜਿੱਤਣ ਤੋਂ ਬਾਅਦ।
ਜਦੋਂ ਜਿੱਤੇ ਨਹੀਂ ਹੁੰਦੇ, ਉਹ ਤੁਸੀਂ ਲੋਕਾਂ 'ਚ ਨੇ, ਉਹ ਤਾਂ ਮਾਰਦਾ ਨਹੀਂ ਕੋਈ ਤੁਹਾਨੂੰ। ਜਦੋਂ ਤੁਸੀਂ ਜਿੱਤ ਜਾਂਦੇ ਹੋ, ਉਦੋਂ ਤੁਸੀਂ ਡਿਫੂਸ ਬਣਾਉਣ ਦੇ ਲਈ ਨਾਲ 40-40 ਗੱਡੀਆਂ ਰੱਖਦੇ ਹੋ, ਸਿਰਫ ਡਿਫੂਸ ਬਣਾਉਣ ਦੇ ਲਈ, ਵਿਖਾਵਾ ਕਰਨ ਦੇ ਲਈ ਵੀ ਮੰਤਰੀ ਸਾਹਿਬ ਆ ਗਏ, ਮੰਤਰੀ ਸਾਹਿਬ ਆ ਗਏ। ਅਸੀਂ ਐਡੇ ਲੋਲੇ ਨਹੀਂ ਕਿ ਸਭ ਪਤਾ ਸਾਨੂੰ। ਤੁਸੀਂ ਸਿਰਫ ਲੋਕਾਂ ਤੇ ਰੋਬ ਜਮਾਉਣ ਲਈ, ਜਿਨ੍ਹਾਂ ਦੇ ਸਿਰ ਤੇ ਜਿੱਤੇ ਉਹਨਾਂ 'ਚ ਆਪਦੀ ਡਿਫੂਸ ਬਣਾਉਣ ਲਈ ਤੁਸੀਂ ਇੰਨੀਆਂ ਸਿਕਿਉਰਟੀਆਂ ਲੈ ਕੇ ਆਉਣੇ ਹੋ। ਇਹ ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਇਹ ਕਹਿੰਦੇ ਹੁੰਦੇ ਸੀ ਅਸੀਂ ਵੀਆਈਪੀ ਕਲਚਰ ਛੱਡ ਦੇਣਾ, ਕਿਉਂ ਨਹੀਂ ਛੱਡਿਆ ਫਿਰ? ਛੱਡ ਦੇਣਾ ਚਾਹੀਦਾ ਸੀ। ਦੇਖੋ ਮਿੱਤਰੋ, ਸਮਝਣਾ ਆਪਾਂ ਨੂੰ ਪੈਣਾ, ਸੋਚਣਾ ਆਪਾਂ ਨੂੰ ਪੈਣਾ, ਬਾਕੀ ਆਉਣ ਵਾਲਾ ਟਾਈਮ ਦੱਸੇਗਾ ਕਹਾਣੀ ਕਿੱਧਰ ਨੂੰ ਜਾਂਦੀ ਹੈ। ਬਹੁਤ ਮਿਹਰਬਾਨੀ।